ਇਸ ਕੁਆਲਿਟੀ ਸਟੇਟ ਪਟਾ ਆਉਂਦਾ, ਮਗਰ ਬੱਚਾ ਆ ਗਿਆ।
ਵੀਰੇ ਦੁੱਧ ਪੰਦਰਾਂ ਕਿਲੋ ਹੋਵੇਗਾ, ਕੋਈ ਵੀਰ ਭਰਾ ਆਪਦਾ ਵੀ ਜਿਹਨੇ ਆਨਲਾਈਨ ਮੰਗਾਉਣਾ ਪਸ਼ੂ, ਉਹ ਚੌਦਾਂ ਕਿਲੋ ਮੰਨੇ।
ਹਾਂਜੀ, ਤੁਹਾਨੂੰ ਪੂਰਾ ਹੱਥੀ ਮੁੱਠੀ ਵਾਲਾ, ਸੋ ਭੈਣਾਂ ਨੇ ਚਵਾਈ ਕਰਨੀ ਆ, ਕੋਈ ਬੱਚਾ ਬੈਠ ਕੇ ਚੋ ਕੇ ਉੱਠ ਸਕਦਾ।
ਵੇ ਬਿਲ ਵਿਰਲਾ ਥਾਣੇ।
ਇਹ ਅਡਰ ਕੁਆਲਿਟੀ ਆ, ਬਾਕੀ ਤੁਸੀਂ ਦੇਖ ਹੀ ਰਹੇ ਜੇ ਸਾਹਮਣੇ, ਠੀਕ ਆ ਜੀ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਦੂਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ ਪਿੰਡ ਦੂਲੇ ਵਾਲਾ, ਫੱਤੇ ਵਾਲਾ, ਇਹ ਪਿੰਡ ਲਾਗੇ ਲਾਗੇ ਆ। ਆਸ਼ੀ ਕੇ, ਮਾਛੀ ਕੇ, ਕਾਮਲ ਵਾਲਾ, ਠੀਕ ਆ ਜੀ। ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਮੱਲਾਂ ਵਾਲੇ ਤੋਂ ਸਿਰਫ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ। ਇੱਧਰ ਸਤਲੁਜ ਦਰਿਆ ਦਾ ਬਿਲਕੁਲ ਕੰਢਾ ਆ ਜਾਂਦਾ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਤਕਰੀਬਨ ਫਿਰੋਜ਼ਪੁਰ ਵੀ ਇੱਥੋਂ ਕੋਈ ਵੀਹ ਬਾਈ ਵੀਹ ਬਾਈ ਕਿਲੋਮੀਟਰ ਦੀ ਸਾਰੀ ਦੂਰੀ ਆ। ਕੋਈ ਵੀ ਭਰਾ ਮੇਰਾ ਕਿਸੇ ਪਾਸੇ ਵੀ ਆ ਰਿਹਾ ਤੇ ਮਹੂ ਤਕਰੀਬਨ ਇੱਥੋਂ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਅੱਜ ਜੋਬਨ ਦੇ ਕੋਲ ਆਏ ਆ ਦੋਸਤੋ। ਜੋਬਨ ਦੇ ਕੋਲੋਂ ਪਹਿਲਾਂ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਐਨੀਮਲ ਦਿਖਾ ਦੇਣੇ ਆ। ਇੱਕ ਖੇਤੀਬਾੜੀ ਵਹੀਕਲ ਦੇ ਵਿੱਚ ਇੱਕ ਟਰੈਕਟਰ ਆ ਵੀਰ ਦੇ ਕੋਲੇ ਸੇਲ ਕਰਦਾ ਪਿਆ, ਛੱਤੀ ਤੀਹ ਸਪੈਸ਼ਲ ਐਡੀਸ਼ਨ, ਉਹ ਦਿਖਾਵਾਂਗੇ। ਦੋ ਹਜ਼ਾਰ ਪੰਦਰਾਂ ਮਾਡਲ ਆ। ਕੋਈ ਵੀ ਭਰਾ ਵੈਰੀਫਾਈ ਕਰਨੀ ਚਾਹੁੰਦਾ ਟਰੈਕਟਰ ਨੂੰ ਵਾਹ ਕੇ ਚਲਾ ਕੇ ਤਸੱਲੀ ਨਾਲ ਤੁਸੀਂ ਵੇਖ ਸਕਦੇ ਜੇ। ਕਲਟੀਵੇਟਰ ਪਾਉਣੇ ਆ, ਰੂਟਾਵੇਟਰ ਪਾਉਣਾ, ਤਸੱਲੀ ਨਾਲ ਜ਼ੋਰ ਯੁੱਧ ਲਵਾ ਸਕਦੇ ਜੇ। ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਚਾਹੇ ਕੋਈ ਵਹੀਕਲ ਸੰਦ ਆ, ਚਾਹੇ ਕੋਈ ਪਸ਼ੂ ਜਾਨਵਰ ਆ। ਜਿਹੜਾ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ, ਇੱਕ ਤਾਂ ਤੋਕੜ ਗੱਭਣ ਤੁਹਾਨੂੰ ਮੱਝ ਦਿਖਾ ਦਿਆਂਗੇ, ਦੁੱਧ ਵੀ ਪੰਜ ਚਾਰ ਕਿਲੋ ਦੁੱਧ ਵੀ ਥੱਲੇ ਆ ਤੇ ਗਾਂ ਕੋਈ ਮਹੀਨਿਆਂ ਦੀ ਗੱਭਣ ਵੀ ਆ, ਉਹ ਤੁਹਾਨੂੰ ਦੱਸ ਦਿਆਂਗੇ ਵੀ ਕਿੰਨਾ ਕੁ ਸਮਾਂ ਗੱਭਣ ਦਾ ਹੋ ਗਿਆ। ਇੱਕ ਨਾਲ ਹੀ ਮਗਰ ਉਹਦੇ ਕੱਟੀ ਮਿਲ ਜੂਗੀ ਤੁਹਾਨੂੰ, ਨੀਲੀ ਦੀ ਮਗਰ ਕੱਟੀ ਆ, ਉਸੇ ਮੈਂ ਦੀ ਕੱਟੀ ਆ, ਨਾਲ ਕੱਟੀ ਦਿੱਤੀ ਜਾਊਗੀ। ਤੇ ਇੱਧਰ ਇੱਕ ਵਹਿੜ ਆ ਵੀਰ ਜੋਬਨਾਂ ਦਾ ਵੀ ਆਪਾਂ ਘਰੋਂ ਸੇਲ ਕਰਦੇ ਪਏ ਆ। ਇਹਦਾ ਵੇਰਵਾ ਪੁੱਛ ਲਾਂਗੇ, ਪੰਜਾਂ ਚੌਂ ਦਿਨਾਂ ਦੀ ਸੂਈ ਆ, ਇਸ ਵਕਤ ਬੌਲੇ ਕੱਚੇ ਦੁੱਧ ਦੇ ਵਿੱਚ ਆ। ਇਹ ਗੱਲਬਾਤ ਰਹੂਗੀ। ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਕੋਈ ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਜੋਬਨ ਨੇ ਤੁਹਾਨੂੰ ਦੱਸ ਦਿੱਤਾ ਪੰਜਾਂ ਮਹੀਨਿਆਂ ਦਾ, ਤੁਸੀਂ ਆਪਦੀ ਤਸੱਲੀ ਕਰਨ ਦੇ ਲਈ ਚੈੱਕ ਕਰਾਇਆ ਕਰੋ। ਉਹ ਨਿਕਲੇ ਸਾਢੇ ਚੌਂ ਦਾ, ਉਹ ਨਿਕਲੇ ਸਾਢੇ ਪੰਜਾਂ ਮਹੀਨਿਆਂ ਦਾ, ਤੁਹਾਨੂੰ ਵੈਰੀਫਾਈ ਹੋਣਾ ਬੜਾ ਲਾਜ਼ਮੀ ਆ। ਪੈਸੇ ਖਰਚ ਕਰਨੇ ਆ, ਜਦੋਂ ਕੋਈ ਉੱਥੋਂ ਵੀਰ ਚਲਾ ਜਾਂਦਾ ਉਹ ਸ਼ਾਇਦ ਤੁਹਾਡੀ ਆ, ਬਾਅਦ ਵਿੱਚ ਉਹ ਲਾਂਭਾ ਲੈਣਾ ਦੇਣਾ ਮਾੜੀ ਗੱਲ ਆ। ਤਸੱਲੀ ਪਹਿਲਾਂ ਕਰਿਆ ਕਰੋ ਮੇਰਾ ਭਰਾ, ਪੈਸੇ ਦੇਣੇ ਹੁੰਦੇ ਆ ਤੁਸੀਂ। ਅੱਜ ਤਰੀਕ ਉੱਨੀ ਅਗਸਤ, ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਨੌ ਕੁ ਵਜੇ ਦਾ। ਸਭ ਤੋਂ ਪਹਿਲਾਂ ਜੋਬਨ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਭਰਾ, ਠੀਕ ਠਾਕ, ਤੁਸੀਂ ਦੱਸੋ?
ਬੜੇ ਵਧੀਆ ਜੋਬਨ, ਠੀਕ ਠਾਕ ਵੀਰੇ। ਲੈ ਵੀ ਜੋਬਨ ਵੀਰੇ, ਅੱਜ ਆਪਣੇ ਕੋਲ ਦੋ ਤਾਂ ਐਨੀਮਲ ਨੇ, ਇੱਕ ਆਪਾਂ ਮੱਝ ਦਿਖਾ ਦਾਂਗੇ, ਆਪਣੇ ਕੋਲ ਨੀਲੀ ਦੀ ਮਹਿ ਆ ਤੋਕੜ ਗੱਭਣ, ਤੇ ਨਾਲ ਇੱਕ ਆਪਣੇ ਕੋਲ ਸੱਜਰ ਇੱਧਰ ਸੂਈ ਹੈ ਤਾਜੀ ਵੈੜ, ਮਗਰ ਵੱਛਾ ਮੇਲ ਕਾਫ।
ਹਾਂਜੀ ਹਾਂਜੀ ਹਾਂਜੀ
ਇੱਕ ਮੈਨੂੰ ਲੱਗਦਾ ਵੀ ਟਰੈਕਟਰ ਆ ਤੁਹਾਡੇ ਕੋਲ, ਉਹ ਛੱਤੀ ਤੀਹ ਟਰੈਕਟਰ ਹਨਾ, New holland, ਇੱਕ ਉਹ ਸੇਲ ਕਰਦੇ ਪਏ ਆ, ਉਹ ਆਪਾਂ ਐਂਡ ਦੇ ਵਿੱਚ ਦਿਖਾ ਦਿਆਂਗੇ।
ਹਾਂਜੀ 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 ਛੱਤੀ ਦੀ ਸਪੈਸ਼ਲ ਐਡੀਸ਼ਨ। ਹਾਂਜੀ ਹਾਂਜੀ
ਠੀਕ ਹੈ ਵੀਰੇ, ਸ਼ੁਰੂਆਤ ਜੋਬਨ ਕਰਦੇ ਆ ਆਪਾਂ ਪਹਿਲੇ ਨੰਬਰ ਤੋਂ ਇਸੇ ਵੈੜ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ
ਸੈਕਿੰਡ ਨੰਬਰ ਤੇ ਦੋਸਤੋ ਤੁਹਾਨੂੰ ਨੀਲੀ ਮੱਝ ਦਿਖਾ ਦਾਂਗੇ, ਮਗਰ ਕੱਟੀ ਵੀ ਨੀਲੀ ਦੀ ਆ। ਵੱਖਰੇ ਤੌਰ ਤੇ ਮੇਰੇ ਭਰਾ ਜਿਹੜੇ ਖਰੀਦਣਾ ਚਾਹੁੰਦੇ ਆ ਕੱਟੀ, ਉਹ ਤੁਹਾਨੂੰ ਨਾਲ ਹੀ ਮੱਝ ਦੇ ਮਿਲ ਜਾਣੀ ਆ। ਪੂਰੀ ਗੱਲਬਾਤ ਕਰਦੇ ਆ। ਇਧਰੋਂ ਜੋਬਨ ਸ਼ੁਰੂਆਤ ਕਰ ਲੈ ਵੀਰੇ, ਇਹ ਵੈੜ ਦੀ ਕੀ ਡਿਟੇਲ ਆ, ਸੂਬਿਆਂ ਦੇ ਵਿੱਚ ਕਿਵੇਂ ਆ ਵੈੜ?
ਰਾਜ ਵੀਰੇ ਦੂਜਾ ਸੂਆ ਆਪਾਂ ਮੰਨੇ ਚੱਲੋ ਕਹਿੰਦੇ, ਬਾਕੀ ਦੂਜਾ ਹੋ ਜੇ ਤੀਜਾ ਹੋ ਜੇ, ਠੀਕ ਆ।
ਕੋਈ ਆਪਦੀ ਸਮਝ ਵੇਖ ਲੈ ਹਨਾ, ਕੋਈ ਤੀਜਾ ਮੰਨ ਕੇ ਖਰੀਦ ਲੈ, ਹਰੇਕ ਦੀ ਸਮਝ ਆ, ਕੋਈ ਜੱਦੋ ਜਦਾਈ ਨਹੀਂ ਕਿ ਫੇਸ ਕੁਆਲਿਟੀ ਵਿਖਾ ਦਿਓ, ਜਿਸ ਨਾਲ ਪੁੱਤ ਮਾਰ ਕੈਮਰਾ ਨੂੰ ਫੇਸ ਨੂੰ ਫੇਸ ਕੁਆਲਿਟੀ ਸਟੇਟ ਪਤਾ ਆਉਂਦਾ।
ਹਾਂ, ਆਪਦੀ ਸਮਝ ਵੇਖੇ। ਬਿਲਕੁਲ ਜੀ ਬਿਲਕੁਲ।
ਮਗਰ ਬੱਚਾ ਆ ਗਿਆ। ਅੱਜ ਜੋਬਨ ਕਿੰਨੇ ਦਿਨਾਂ ਦੀ ਸੂਈ ਆ?
ਵੀਰੇ ਚਾਰ ਕੁ ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਚਾਰ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ,
ਇਸ ਵਕਤ ਕਿੰਨਾ ਦੁੱਧ ਚਵਾ ਦਈਏ?
ਪੰਦਰਾਂ ਕਿਲੋ ਵੀਰੇ ਦੁੱਧ ਇਸ ਟਾਈਮ ਚਵਾ ਦਾਂਗੇ, ਪੰਦਰਾਂ ਕਿਲੋ ਹਾਜ਼ਰ।
ਹਾਜ਼ਰ ਪੰਦਰਾਂ ਕਿਲੋ ਆ। ਉਦਾਂ ਠੰਡੀ ਧੀਰੀ ਸੀਲ ਸਾਊ ਆ ਕਰਮਾਂ ਵਾਲੀ।
ਮੈਂ ਨਾ ਵੀ ਬਿਲਕੁਲ ਕਿਤੇ ਕਰਮਾਂ ਵਾਲੀ
ਲਓ ਜੀ, ਉਦਾਂ ਦੋਸਤੋ ਠੰਡੀ ਧੀਰੀ ਆ, ਸੀਲ ਸਾਊ ਆ, ਤੇ ਕੋਈ ਵੀ ਭਰਾ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ ਜੀ। ਪੰਦਰਾਂ ਕਿਲੋ ਕਿ ਚੌਦਾਂ ਕਿਲੋ?
ਵੀਰੇ ਦੁੱਧ ਪੰਦਰਾਂ ਕਿਲੋ ਹੋਵੇਗਾ। ਕੋਈ ਵੀਰ ਭਰਾ ਆਪਦਾ ਵੀ ਜਿਹਨੇ ਆਨਲਾਈਨ ਮੰਗਾਉਣਾ ਪਸ਼ੂ, ਉਹ ਚੌਦਾਂ ਕਿਲੋ ਮੰਨੇ, ਤੇ ਜਿਹਨੇ ਇੱਥੇ ਚੋਣੀ ਉਹ ਉੱਥੇ ਪੰਦਰਾਂ ਤੋਂ ਪਲੱਸ ਹੀ ਹੋਊਗਾ, ਘੱਟ ਨਹੀਂ ਹੈਗਾ।
ਹਾਂਜੀ ਠੀਕ ਆ।
ਹਾਂਜੀ,
ਲਓ ਵੀ ਕੋਈ ਆਨਲਾਈਨ ਵੀਰਾਂ ਦਾ ਮੰਗਾਉਂਦਾ ਕੋਈ, ਉਹ ਤੁਹਾਡੀ ਮਾਲਕ ਦੀ ਆਪਣੀ ਜ਼ਿੰਮੇਵਾਰੀ ਆ, ਰਿਸਪੌਂਸਿਬਿਲਟੀ ਇੱਕ ਦੂਜੇ ਤੇ ਆਨਲਾਈਨ ਚੀਜ਼ ਮੰਗਾਉਣੀ ਹੈ ਚਾਹੇ ਨਹੀਂ ਮੰਗਾਉਣੀ। ਇੱਥੇ ਆਣ ਕੇ ਜਿਹੜੇ ਭਰਾ ਨੇ ਆਪਣੀ ਵੀਡੀਓ ਵੇਖ ਕੇ ਖਰੀਦਣਾ ਪਸ਼ੂ, ਉਹਨੂੰ ਪੰਦਰਾਂ ਕਿਲੋ ਦੱਸਿਆ ਗਿਆ ਤੇ ਪੰਦਰਾਂ ਕਿਲੋ ਆਂਦਾ ਵੀ ਮੈਂ ਚਵਾਉਂਗਾ। ਜੋਬਨ ਕੱਢ ਕੇ ਇੱਕ ਵਾਰੀ ਬਾਹਰ ਤੋੜ ਕੇ ਦਿਖਾ ਵੀਰੇ, ਤਸੱਲੀ ਨਾਲ ਦਿਖਾਈਏ ਭਰਾਵਾਂ ਨੂੰ। ਕੱਦ ਵੱਡਾ ਥੋੜਾ ਜਿਹਾ ਦੋਸਤੋ ਸੂ ਸੁਭਾਅ ਦੇ ਵਿੱਚ ਆ, ਜਾਪੂਗਾ ਥੋੜਾ ਜਿਹਾ ਜਿਵੇਂ ਲਸੇਰੇਪਣ ਦੇ ਵਿੱਚ ਆ, ਠੀਕ ਆ ਜੀ। ਕੱਦ ਵੱਡਾ ਬੈੜ ਦਾ, ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਇਸ ਵਕਤ ਦੇ ਥੱਲੇ ਹਾਜ਼ਰ ਪੰਜਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ। ਸੋ ਬਾਕੀ ਮਗਰ ਬੱਚਾ ਮੇਲ ਕਾਫ, ਚਵਾਈ ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ ਸਾਰੇ ਭਰਾ ਆਪਣੀ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖ ਲਿਆ ਜੀ, ਚਵਾਈ ਤੁਹਾਨੂੰ ਵੀਡੀਓ ਦੇ ਵਿੱਚ ਕਰਕੇ ਦਿਖਾ ਦਿੱਤੀ ਜਾਊਗੀ। ਆਹ ਦੇਖੋ ਜੀ,
ਪੂਰੀ ਰਾਜ ਵੀਰੇ ਵੱਡੀ ਵਹਿੜ ਆ, ਕਿਸੇ ਗੱਲੋਂ ਕਰਮਾਂ ਵਾਲੀ ਕੱਦ ਕਾਠ ਵੱਲੋਂ, ਸੀਲੀਆਂ ਵਰਗੇ ਥਣ ਚੱਡੇ ਵੱਲੋਂ ਕਿਸੇ ਗੱਲੋਂ ਨਹੀਂ ਕਰਮਾਂ ਵਾਲੀ।
ਆਹ ਦੇਖੋ, ਹਾਂ ਹਾਂ ਹਾਂ। ਲਓ ਵੀ ਐ ਨੂੰ ਤੋੜ ਕੇ ਲੈ ਵੀ ਜੋਬਨ ਦਿਖਾ ਵੀਰ, ਕਰੋ ਚੈੱਕ, ਠੀਕ ਆ ਜੀ।
ਇਹਨੂੰ
ਇਹ ਅਡਰ ਕੁਆਲਿਟੀ ਆ, ਬਾਕੀ ਤੁਸੀਂ ਦੇਖ ਹੀ ਰਹੇ ਜੇ ਸਾਹਮਣੇ, ਠੀਕ ਆ ਜੀ। ਸੋ ਚਵਾਈ ਦੀ ਚੰਗੀ ਦੱਸਣ ਡਿਆ ਵੀਰ, ਉਹ ਤੁਹਾਨੂੰ ਕੁਝ ਕੁ ਧਾਰਾਂ ਆਪਾਂ ਮਾਰ ਕੇ ਵੀਡੀਓ ਦੇ ਵਿੱਚ ਵੀ ਦਿਖਾ ਰਹੇ ਆ, ਤਸੱਲੀ ਨਾਲ ਤੁਸੀਂ ਦੇਖ ਲਿਆ ਜੇ। ਬਾਕੀ ਪੰਦਰਾਂ ਚੌਦਾਂ ਕਿਲੋ ਦੁੱਧ ਦੇ ਥੱਲੇ, ਤੇ ਪਿੰਡੇ ਦੀ ਥੋੜੀ ਜਿਹੀ ਕਿਤੇ ਨਾ ਕਿਤੇ ਜਾਪੂਗੀ ਭਰਾਵਾਂ ਨੂੰ, ਇੱਕ ਸੂਸ ਸਵਾਦ ਕਰਕੇ ਮੰਨ ਲਿਓ। ਬਾਕੀ ਥੋੜਾ ਜਿਹਾ ਲੱਗੂਗਾ ਵੀ ਜਾਨਵਰ ਜਿਵੇਂ ਲਸੇਰੇਪਣ ਦੇ ਵਿੱਚ ਆ, ਠੀਕ ਆ। ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ, ਹਾਈਟ ਆ।
ਵਾਲੀ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆ ਭਲਾ ਆਪਾਂ ਮੰਨ ਕੇ ਚਲੋ।
ਬਾਕੀ ਆ ਥਣ ਲੇਵਾ ਵੇਖੋ ਮੇਰਾ ਭਰਾ, ਠੀਕ ਆ ਜੀ।
ਇਹ ਲਓ ਲਓ ਇਹਦੋਂ ਵੇ ਬਿਲ
ਵੇਨ ਸਪੂਨ ਲੇਵੇ ਦੇ ਉੱਪਰ ਆਹ ਦੇਖੋ, ਥਣ ਥੂਣ ਪੂਰਾ ਹੱਥੀ ਮੁੱਠੀ ਵਾਲਾ। ਸੋ ਭੈਣਾਂ ਨੇ ਚਵਾਈ ਕਰਨੀ ਆ, ਕੋਈ ਬੱਚਾ ਬੈਠ ਕੇ ਚੋ ਕੇ ਉੱਠ ਸਕਦਾ।
ਵਿਰਲਾ ਥਾਣੇ ਵੀਰੇ,
ਬਾਕੀ ਥਣ ਮੁੱਠੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਚ ਬਰਾਬਰ, ਧਾਰਾਂ ਧੂਰਾਂ ਦੀ ਬਰਾਬਰ ਹੈ ਜੋਬਨ, ਕੋਈ ਉਹ ਗਲਾਂਦਾ ਕੰਪਲੇਂਟ ਨਹੀਂ ਹੈਗੀ ਵੀ ਧਾਰਾਂ ਦਸ ਘਟ ਗਈਆਂ ਵੀਹ ਘਟ ਗਈਆਂ।
ਬਹੁਤ ਜ਼ਿਆਦਾ ਚੰਗੀ ਥਾਂ ਚੱਡੇ ਦੀ ਸਾਫ। ਮੈਂ ਨਾ ਬਿਲਕੁਲ ਇੱਕ ਧਾਰ ਵੀ ਘੱਟ ਜੇ ਤੇ ਆਪਾਂ ਜ਼ਿੰਮੇਵਾਰ ਹਾਂ।
ਠੀਕ ਹੈ ਭਰਾ, ਲੈ ਚਲੋ, ਠੀਕ ਹੈ ਜੀ।
ਬਾਕੀ ਜ਼ਿਆਦਾ ਦੱਸਣ ਦੀ ਲੋੜ ਨਹੀਂ, ਪਾਰਖੂ ਵੀਰਾਂ ਨੂੰ ਪਤਾ ਹੀ ਆ ਵੀਰੇ
ਲਓ ਵੀ ਇੱਕ ਸਾਰ ਵੈਸੇ ਜਿੰਨਾ ਵੀ ਚੱਡਾ ਇੱਕ ਸਾਰ ਵਿਖਾਈ ਦੇ ਰਿਹਾ ਤੁਹਾਨੂੰ ਸਾਰਿਆਂ ਨੂੰ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜਿੱਥੇ ਆਣ ਕੇ, ਠੀਕ ਹੈ
ਵੀ ਕੋਈ ਲਮਕਣਾ ਚੱਡਾ ਨਹੀਂ, ਕੰਪੈਕਟ ਆ ਪੂਰਾ।
ਬਿਲਕੁਲ। ਜੋਬਨ ਇਹਦਾ ਮੁੱਲ ਵੀਰੇ ਕਰ ਸਾਂਝਾ, ਕੀ ਲੈਣ ਦੇਣ ਕਰਦਾ ਪਿਆ?
ਚੱਲ ਕੋਈ ਨਹੀਂ, ਪਚਵੰਜਾ ਹੀ ਦੇ ਦਾਂਗੇ।
ਪਚਵੰਜਾ ਦੀ ਜਾਣ ਦੇ ਫਿਰ।
ਠੀਕ ਹੈ।
ਲਓ ਵੀ ਪਚਵੰਜਾ ਹਜ਼ਾਰ ਦੀ ਵਹਿੜ ਮਿਲ ਜੂਗੀ ਜਿਹੜੇ ਆਪਣੇ ਭਰਾ ਆਉਣਗੇ, ਠੀਕ ਆ ਜੀ। ਥੋੜ੍ਹਾ ਜਿਹਾ ਰਾਜੀ ਕਰ ਲਿਓ, ਸੇਵਾ ਕਰ ਲਿਓ, ਠੀਕ ਆ ਜੀ ਮੇਰਾ ਭਰਾ। ਬਾਕੀ ਦੁੱਧ ਹੋ ਸਕੇ ਕਰਮ ਵਾਲੀ ਚੰਗਾ ਚਵਾ ਜੂਗੀ, ਚੋਣ ਚਵਾ ਦੀ ਚੰਗੀ ਆ। ਇੱਧਰ ਸੈਕਿੰਡ ਨੰਬਰ ਤੇ ਜੋਬਨ ਆਪਣੇ ਕੋਲ ਇੱਕ ਨੀਲੀ ਦੀ ਮੱਝ ਆ ਵੀਰੇ, ਇਹ ਤੋਕੜ ਗੱਭਣ ਆ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਸਮੇਂ ਦੀ ਗੱਭਣ ਆ ਤੇ ਕਿੰਨਾ ਦੁੱਧ ਆ ਥੱਲੇ ਦੇ?
ਇਹਦੇ ਥੱਲੇ ਵੀਰੇ ਦੁੱਧ ਮੰਨ ਚਲੋ ਸਾਢੇ ਚਾਰ ਪੰਜ ਲੀਟਰ ਦੁੱਧ ਹੈਗਾ ਦੋ ਵੇਲਿਆਂ ਦਾ। ਦੋ ਹਾਂਜੀ, ਦੋ ਵੇਲੇ ਮਿਲਦੀ ਏ।
ਸਾਢੇ ਚਾਰ ਪੰਜ ਕਿਲੋ, ਠੀਕ ਆ।
ਹਾਂਜੀ, ਤੇ ਗੱਭਣ ਵੀ ਇਹ ਪੰਜਾਂ ਮਹੀਨਿਆਂ ਦੀ ਹੈਗੀ ਆ।
ਵੀ ਗਾਂ ਪੰਜਾਂ ਕੁ ਮਹੀਨੇ ਦੀ ਗੱਭਣ ਆ ਤੇ ਪੰਜ ਕੀ ਕਿਲੋ ਥੱਲੇ ਦੁੱਧ ਆ, ਠੀਕ ਆ।
ਹਾਂਜੀ ਹਾਂਜੀ। ਬਾਕੀ ਚੈੱਕ ਪਾਸ ਆਪਦੀ ਕੋਈ ਕਰਾਵੇ, ਠੀਕ ਆ, ਆਪਣੇ ਘਰੇ ਆਪਦੀ ਚੈੱਕ ਪਾਸ ਕਰਾਵੇ, ਦੁੱਧ ਚੋ ਕੇ ਆਪਦਾ ਵੀ ਪੂਰੀ ਸੰਤੁਸ਼ਟੀ ਨਾਲ ਜਾਵੇ, ਵੀ ਬਾਅਦ ਚ ਕਿਸੇ ਗੱਲ ਲਾਮੇ ਨਾ, ਪਹਿਲੋਂ ਆਪਦੀ ਚੰਗੀ ਗੱਲ ਹੈ।
ਆ ਆ ਹਾਂ ਆ ਵੀ ਗੱਲ ਇਹ ਵੀ ਤੇਰੀ ਚੈੱਕ ਹੋਈ ਆ।
ਵੀ ਜਦੋਂ ਜਦੋਂ ਆਪਾਂ ਪਾਟਾ ਨੋਟ ਨਹੀਂ ਲੈਣਾ, ਠੀਕ ਹੈ ਨਾ, ਤੇ ਅਗਲਾ ਕਿਨਵਾ ਦੇ ਆਪਦੀ ਤਸੱਲੀ ਕਰੇ ਤੇ ਆਪਾਂ ਭੱਜਦੇ ਨਹੀਂ ਕਿਸੇ ਗੱਲ।
ਹੂੰ ਕਰੇ ਬਿਲਕੁਲ। ਲਓ ਵੀ ਨੀਲੀ ਦੀ ਮੈਂ ਦੋਸਤੋ, ਅੱਖ ਬਿੱਲੀ ਮਣਕੀ, ਬੱਥੇ ਬੱਲ, ਮਗਰਲੇ ਪੈਰ ਵੇਖੋਗੇ ਤੁਸੀਂ ਧੁੱਪੇ ਆ ਮੈਂ ਤੇ ਦੋਵੇਂ ਮਗਰਲੇ ਮਗਰਲੇ ਬਿਲਕੁਲ ਤੁਸੀਂ ਵੇਖੋਗੇ ਮਗਰਲੀਆਂ ਲੱਤਾਂ ਧੁੱਪੀਆਂ ਨੇ, ਠੀਕ ਆ ਜੀ। ਅਗਲੇ ਜਿਹੜੇ ਪੈਰਾਂ ਤੇ ਜਵਾਬ ਹੈਗਾ, ਬਾਹਰ ਕੱਢ ਕੇ ਦਿਖਾਈਏ ਇਹਨੂੰ ਇੱਕ ਵਾਰੀ ਜੋਬਨ ਤਸੱਲੀ ਨਾਲ। ਤੇ ਨਾਲ ਇਸੇ ਮੈਂ ਦੀ ਕੱਟੀ ਹੋਈ ਆ।
ਹਾਂਜੀ ਹਾਂਜੀ ਵੀਰੇ,
ਲਓ ਵੀ ਇਹ ਕੱਟੀ ਵੀ ਤੁਹਾਨੂੰ ਨਾਲ ਹੀ ਮਿਲ ਜਾਣੀ ਹੈ, ਠੀਕ ਆ ਜੀ। ਬਾਕੀ ਰੇਟ ਮੇਰਾ ਭਰਾ ਤੁਸੀਂ ਐਂਡ ਤੱਕ ਸੁਣ ਲਿਓ, ਦੇਖ ਲਿਓ।
ਹਾਂਜੀ
ਕੱਟੀ ਕੋਈ ਵੱਖਰੇ ਤੌਰ ਤੇ ਮੇਰਾ ਭਰਾ ਖਰੀਦਣਾ ਚਾਹੁੰਦਾ ਹੁੰਦਾ, ਇਹ ਤੁਹਾਨੂੰ ਕੱਟੀ ਨਾਲ ਹੀ ਮਿਲ ਜਾਣੀ ਹੈ ਮੈਂ ਦੀ, ਇਸੇ ਮੈਂ ਦੀ ਕੱਟੀ ਹੈ ਤੇ ਨਾਲ ਹੀ ਤੁਹਾਨੂੰ ਮਿਲ ਜਾਣੀ ਹੈ। ਲੈ ਵੀ ਜੋਬਨ ਫਿਰ ਆਪਣੇ ਕੋਲ ਇਹ ਮਿਲਦੀ ਵੀਰੇ ਕਿਵੇਂ ਆ? ਕਈ ਵਾਰ ਹੁਣ ਬੱਚਾ ਤੇ ਤੁਹਾਡੇ ਕੋਲ ਆ।
ਵੀਰੇ, ਇੱਕ ਟਾਈਮ ਤਾਂ ਲੈਂਦੀ ਹੈ ਟੀਕਾ, ਇੱਕ ਟਾਈਮ ਵੀਰੇ ਉਵੇਂ ਮਿਲਦੀ ਤੁਹਾਡੇ ਤੇ।
ਅੱਛਾ ਜੀ। ਲਓ ਵੀ ਤੋਕੜ ਗੱਭਣ, ਕਈ ਵਾਰ ਚਲੋ ਬੱਚਾ ਪਾਉਣ ਵੀ ਪਸ਼ੂ ਹਟ ਜਾਂਦੇ ਆ ਜਦੋਂ ਬੱਚਾ ਵੱਡਾ ਹੋ ਜਾਂਦਾ, ਤੇ ਟੀਕਾ ਇੱਕ ਟਾਈਮ, ਟੀਕਾ ਇੱਕ ਟਾਈਮ ਪਹਾੜੇ ਭੂੜੇ ਤੇ।
ਹਾਂਜੀ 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 ਹਾਂਜੀ
ਲਓ ਵੀ ਇੱਕ ਟਾਈਮ ਟੀਕਾ ਇੱਕ ਟਾਈਮ ਪਹਾੜੇ ਤੇ ਵੀਰਾਂ ਦਾ ਵੀ ਮਿਲਦੀ ਆ। ਅੱਗੋਂ ਮੇਰਾ ਭਰਾ ਤੁਸੀਂ ਆਪਦਾ ਪੜਿਆ ਵਿਚਾਰ ਲਿਆ ਜੀ, ਠੀਕ ਆ ਜੀ। ਤੇ ਦੁੱਧ ਪੰਜ ਕਿਲੋ, ਚਾਰ, ਸਾਢੇ ਚਾਰ, ਪੰਜ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਐ ਨੂੰ ਇੱਕ ਵਾਰੀ ਜੋਬਨ ਐ ਨੂੰ ਤੋਰੀ ਵੀਰੇ, ਐ ਨੂੰ ਤੋਰੀ ਮਾੜਾ ਜਿਹਾ। ਆਹ ਦੇਖੋ ਜੀ, ਬਾਕੀ ਸਿੰਗ ਥੋੜੇ ਜਿਹੇ ਪਛਾਣ ਨੂੰ ਆ, ਪਤਲਾ ਬਿਲਕੁਲ, ਚੰਮ ਬਰੀਕ ਚਮੜੀ ਆ। ਤੋਕੜ ਗੱਭਣਾ ਦੋਸਤੋ, ਪੰਜ ਮਹੀਨਿਆਂ ਦੀ, ਪੰਜ ਚਾਰ ਕਿਲੋ ਦੁੱਧ। ਹਾਂ ਲਿਓ ਜੋਬਨ, ਮੋੜ ਲਿਓ ਵੀਰੇ। ਬਾਕੀ ਥਣ ਚਾਰੇ ਐਨ ਪੂਰੇ ਓਕੇ ਵਰਦੇ ਵੀਰੇ।
ਬਿਲਕੁਲ ਜੀ।
ਲਓ ਵੀ ਠੀਕ ਆ। ਸੋ ਮਗਰ ਵੀ ਕੱਟੀ ਆ, ਬੱਚੇ ਤਾਂ ਵੈਸੇ ਵਸਾ ਨਹੀਂ ਖਾਂਦੀ ਕਿ ਜਦੋਂ ਥੋੜਾ ਬੱਚੇ ਤੋਂ ਦੂਰ ਜਾਂਦੀ ਆ ਤੇ ਪਿਆ ਪਿਆ ਕਰਦੀ ਕਰਮ ਵਾਲੀ, ਠੀਕ ਆ ਜੀ। ਤੇ ਬੱਚੇ ਦਾ ਨਹੀਂ ਵਸਾਹ ਕਰਦੀ ਕਿ, ਪਰ ਥੋੜਾ ਜਿਹਾ ਜਦੋਂ ਤੋਕੜ ਗੱਭਣ ਟਾਈਮ ਪੀਰੀਅਡ ਚ ਪਸ਼ੂ ਆ ਜਾਂਦਾ ਤੇ ਬੱਚੇ ਕਈ ਵਾਰ ਨਹੀਂ ਪਾਉਂਦੇਗੇ, ਠੀਕ ਆ। ਤੇ ਉਸ ਹਿਸਾਬ ਨਾਲ ਤੁਹਾਨੂੰ ਕੱਟੀ ਨਾਲ ਹੀ ਮਿਲ ਜਾਣੀ ਆ। ਕੱਟੀ ਉਹ ਆਪਾਂ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ ਜੀ, ਇਹ ਕੱਟੀ ਆ, ਇਸੇ ਮੈਂ ਦੀ ਨੀਲੀ ਦੇ ਵਿੱਚ ਕੱਟੀ ਆ, ਬਿਲਕੁਲ ਮਦਰ ਦੇ ਉੱਪਰ ਹੀ ਆ ਬੱਚਾ ਵੀ, ਠੀਕ ਆ ਜੀ। ਜਿਹੋ ਜੀ ਮਦਰ ਆ, ਜਿੰਨੀ ਕੁ ਮਾਰਕਿੰਗ ਮਦਰ ਦੀ ਆ, ਪਰ ਇਹਦੀ ਅੱਖ ਉੱਖ ਵੀ ਕਰਮ ਵਾਲੀ ਦੀ ਬਿਲਕੁਲ ਬਿੱਲੀ ਮਣਕਣੀ, ਮੱਥੇ ਬੱਲ, ਮਗਰਲੇ ਖੁਰ ਕੱਟੀ ਦੇ ਵੀ ਧੁੱਪੇ ਆ, ਠੀਕ ਆ। ਓਕੇ ਜੋਬਨ, ਕੀ ਮੁੱਲ ਕੀ ਡਿਮਾਂਡ ਕਰਤੀ ਵੀਰੇ ਇਸ ਮੈਂ ਦੀ? ਸਹੀ ਸਹੀ ਜੀ ਦੱਸਿਓ ਮੇਰਾ ਭਰਾ, ਹਾਂ ਨਾਲ ਹੀ ਗੱਲ।
ਮੁੱਲ ਵੀਰੇ ਜਿੰਨਾ ਮਰਜ਼ੀ ਕਰ ਲਈਏ, ਪਝੱਤਰ ਕਰ ਲਈਏ, ਸੱਤਰ ਹਜ਼ਾਰ ਦੀ ਦੇ ਦਈਏ।
ਆ ਸੱਤਰ ਹਜ਼ਾਰ ਦੀ।
ਹਾਂਜੀ,
ਚਲੋ ਸੱਤਰ ਹਜ਼ਾਰ ਦੀ ਵੀ ਹੱਕ ਪੱਕ ਰੱਖਦੀ ਆ, ਮਗਰ ਕੋਈ ਜ਼ਿਆਦਾ ਨਹੀਂ ਤੇ ਦਸ ਬਾਰਾਂ ਹਜ਼ਾਰ ਦੀ ਯਾਰ ਕੱਟੀ ਆ, ਹੱਥੋਂ ਸੁੱਟੀ ਆਪਾਂ ਕੱਟੀ ਵੀ ਕਹਿ ਦਈਏ ਵੀ ਕੋਈ ਭਰਾ ਬਾਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਦੀ ਨੀਲੀ ਦੇ ਮਗਰ ਕੱਟੀ ਬਾਰਾਂ ਪੰਦਰਾਂ ਦੀ ਵੀ ਲੈ ਕੇ ਜਾਣ ਨੂੰ ਤਿਆਰ ਹੋ ਜਾਣਗੇ।
ਹੈਗੀ ਹੈਗੀ ਵੀਰੇ,
ਪਰ ਇਹ ਆ ਵੀ ਚਲੋ ਕੱਟੀ ਵੀ ਨਾਲ ਤੁਸੀਂ ਦੇ ਰਹੇ ਜੇ, ਨਾਲ ਕੋਈ ਪੰਜਾਂ ਮਹੀਨਿਆਂ ਦੀ ਗੱਭਣ ਆ, ਪੰਜ ਚਾਰ ਕਿਲੋ ਦੁੱਧ ਦੱਸਣ ਡਏ ਜੇ।
ਤਿਆਰ ਤਿਆਰ ਵੀਰੇ।
ਚਲੋ ਜਾਇਜ਼ ਆਪਣੇ ਹਿਸਾਬ ਨਾਲ, ਪਰ ਆਪਾਂ ਸੱਤਰ ਦੇ ਵਿੱਚੋਂ ਮੇਰੀ ਖੁਸ਼ੀ ਹੈ ਵੀ ਮਾਨਤਾਨ ਕਰਕੇ ਦਈਏ, ਦੇਣੀ ਕਿੰਨੇ ਕਰਕੇ ਛੋਟ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਕਰਾ ਲਓ ਜਿੰਨਾ ਕਰਾਉਣਾ।
ਦੋ ਛੱਡ ਕੇ ਰਾਜੀ ਆ ਕਿ ਤਿੰਨ ਹੀ ਛੱਡ ਕੇ ਰਾਜੀ ਆ?
ਤਿੰਨ ਛੱਡ ਦਾਂ, ਕੋਈ ਗੱਲ ਨਹੀਂ।
ਸਤਾ ਆਪਣਾ ਹੋ ਹੋ ਗਈ ਸਤਾਹਠ ਹਜ਼ਾਰ ਦੀ।
ਸਤਾਹਠ ਹਜ਼ਾਰ ਦੀ।
ਲਓ ਵੀ ਸਤਾਹਠ ਹਜ਼ਾਰ ਦੀ ਜੋਬਨਾਂ ਦਾ ਵੀ ਦੇ ਦਿਆਂਗੇ ਆਪਾਂ।
ਬਾਕੀ ਜੇ ਕਿਸੇ ਵੀਰ ਨੇ ਕੱਟੀ ਨਹੀਂ ਲੈ ਜਾਣੀ, ਅਠਵੰਜਾ ਹਜ਼ਾਰ ਦੀ ਮੱਝ ਦੇ ਦਾਂਗੇ, ਠੀਕ ਆ।
ਹਾਂਜੀ, ਹਾਂ ਵੀ ਨੌ ਅੱਠ ਨੌ ਨੌ ਦਸ ਹਜ਼ਾਰ ਕੱਟੀ ਦਾ ਕੱਟ ਲਾਂਗੇ, ਮਾਈਨਸ ਕਰ ਦਾਂਗੇ।
ਹਾਂ, ਕੱਟ ਲਾਂਗੇ। ਹਾਂਜੀ, ਪੰਜਾਹ ਹਜ਼ਾਰ ਰੁਪਏ ਦੇ ਵੀਰ ਤੁਹਾਨੂੰ ਪਤਾ ਫੰਡਰ ਦੇ ਵਿੱਚ ਮੱਝ ਵਿਕ ਜਾਂਦੀ, ਪੰਜਾਹ ਤੋਂ ਉੱਪਰ ਹੀ ਵਿਕ ਜਾਂਦੀ, ਤੇ ਪੰਜਾਹ ਹੀ ਲਾਓ।
ਬਿਲਕੁਲ। ਆ ਆ ਪੰਜ ਕਿਲੋ।
ਫਿਰ ਇਹਦੇ ਥੱਲੇ ਦੁੱਧ ਵੀ ਹੈਗਾ ਪੰਜ ਕਿੱਲੋ, ਠੀਕ ਆ। ਗਾਂ ਪੰਜਾਂ ਮਹੀਨਿਆਂ ਦੀ ਗੱਭਣ ਵੀ ਆ, ਠੀਕ ਆ।
ਹਾਂ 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 ਵਾਧੇ ਦੀ ਆ, ਘਾਟੇ ਦੀ ਨਾਲ ਕਰਮ ਵਾਲੀ ਆ
ਗਾਂ ਵੀ ਵਾਧੇ ਦੀ ਘਾਟੇ ਦੀ ਤਾਂ ਹੈਗੀ ਨਹੀਂ। ਫੇਰ ਕਰਮਾਂ ਵਾਲੀ ਆ ਵੇਖ ਲਓ ਕੱਟੀ ਵੀ ਹਿਸਾਬ ਨਾਲ ਤਿੰਨ ਹੀ ਡੰਗਰ ਬਣ ਜਾਣੇ, ਵੀ ਗਾਂ ਵੀ ਸੂਣ ਵਾਲੀ ਆ,
ਵੀ ਸਾਲ ਨੂੰ ਘੱਟੋ ਘੱਟ ਇਹ ਕਰਮ ਵਾਲੀ ਕੱਲੀ ਇਹਨੇ ਸੱਠ ਸੱਤਰ ਹਜ਼ਾਰ ਦੀ ਹੋ ਜਾਣਾ ਤੇ ਉਹ ਮੱਝ ਫ੍ਰੀ ਕਰ ਦੇਣੀ ਇਹਨੇ।
ਹੋ ਜਾਣਾ ਹੋ ਜਾਣਾ। ਤੇ ਨਾਲ ਇੱਕ ਫਿਰ ਗਾਂ ਕੱਟੀ ਕਰਮਾਂ ਵਾਲੀ ਦਿੰਦੀ ਆ।
ਬਿਲਕੁਲ। ਲਓ ਵੀ ਕੱਟੀ ਤੁਹਾਨੂੰ ਨਾਲ ਮਿਲ ਜਾਣੀ ਮੇਰੇ ਭਰਾਵਾਂ ਨੂੰ।
ਫਿਰ ਇੱਕ
ਸਤਾਹਠ ਹਜ਼ਾਰ ਜੋਬਨਾਂ ਦਾ ਵੀ ਲੈਣਾ ਹੈ, ਸਤਾਹਠ ਹਜ਼ਾਰ ਕੱਟੀ ਛੱਡ ਕੇ ਜਾਓਗੇ ਤੇ ਅਠਵੰਜਾ ਹਜ਼ਾਰ ਦੀ ਜੋਬਨ, ਅਠਵੰਜਾ ਹਜ਼ਾਰ ਦੀ ਕੱਲੀ ਮੱਝ ਤੁਹਾਨੂੰ ਦਿੱਤੀ ਜਾਊਗੀ ਜੇਕਰ ਕੱਟੀ ਛੱਡ ਜਾਓਗੇ ਜੋਬਨ ਨੂੰ ਲੈ ਜਾਓਗੇ ਤੇ ਮੇਰਾ ਵੀਰ ਸਤਾਹਠ ਹਜ਼ਾਰ ਰੁਪਇਆ ਖਰਚ ਕਰਨਾ ਪੈਣਾ।
ਹਾਂਜੀ ਅਠਵੰਜਾ ਹੀ ਦੇ ਦਾਂਗੇ। ਹਾਂਜੀ, ਛੱਡ ਜਾਓਗੇ।
ਕੋਈ ਅੱਠ ਨੌ ਹਜ਼ਾਰ ਬਦਲੇ ਕੱਟੀ ਨਹੀਂ ਛੱਡ ਕੇ ਜਾਂਦਾ। ਕੱਟੀ ਬੜੀ ਵਾਧੇ ਵਾਲੀ ਆ, ਚਾਰ ਥਾਣਾ, ਮਾਰਕਿੰਗ ਬੜੀ ਸੋਹਣੀ ਆ। ਥਾਣ ਮੱਝ ਦਾ ਇੱਕ ਵਾਰੀ ਮੈਂ ਤੁਹਾਨੂੰ ਲਾਗਿਓਂ ਵਿਖਾ ਦਾਂ, ਕੋਈ ਇਹ ਨਾ ਆਖੇ ਮੇਰਾ ਭਰਾ। ਆਹ ਵੇਖਿਓ ਮਾੜਾ ਜਿਹਾ, ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ। ਆਹ ਥਾਣਾ ਮੇਰੇ ਭਰਾਵੋ, ਜਿੱਦਾਂ ਮਰਜ਼ੀ ਭਰਾ ਕੇ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਆਹ ਫੇਸ ਕੁਆਲਿਟੀ ਆ ਮੈਂ ਦੀ, ਜਿੱਦਾਂ ਮਰਜ਼ੀ ਇੱਥੇ ਆਣ ਕੇ ਤਸੱਲੀਆਂ ਕਰੋ। ਤੋਕੜ ਗੱਬਣ ਮੱਝ, ਮਗਰ ਕੱਟੀ, ਘਾਟੇ ਵਾਲਾ ਕੋਈ ਸੌਦਾ ਨਹੀਂਗਾ, ਤਸੱਲੀਆਂ ਕਰ ਕਰ ਮਾਲ ਲੈ ਕੇ ਜਾਓ, ਠੀਕ ਆ। ਇੱਕ ਅੱਗੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ ਜੋਬਨ ਵੀਰ ਦੇ ਕੋਲ ਆ, ਸਪੈਸ਼ਲ ਐਡੀਸ਼ਨ New holland ਛੱਤੀ ਤੀਹ। ਦੋਸਤੋ ਇੱਕ ਸਟਾਰਟਿੰਗ ਦੇ ਉੱਤੇ ਆਪਾਂ ਜ਼ਿਕਰ ਕੀਤਾ ਸੀਗਾ New holland ਛੱਤੀ ਤੀਹ ਸਪੈਸ਼ਲ ਐਡੀਸ਼ਨ ਦੇ ਵਿੱਚ ਇਹ ਟਰੈਕਟਰ ਵੀ ਫੋਰ ਸੇਲ ਆ ਜੋਬਨ ਹੋਣਾ ਦੇ ਕੋਲ।
ਆਓ ਚੱਲਦੇ ਜੀ।
ਪ੍ਰੋਪਰ ਇੱਕ ਵਾਰੀ ਆਲ ਰਾਊਂਡ ਤੋਂ ਆਪਾਂ ਕੰਡੀਸ਼ਨ ਦਿਖਾ ਦਿੰਦੇ ਆ ਸਾਰੀ, ਠੀਕ ਆ ਜੀ। ਆ ਕੰਡੀਸ਼ਨ ਤੁਸੀਂ ਵੇਖ ਲਓ। ਇਹ ਜੋਬਨ ਮਾਡਲ ਕਿਹੜਾ?
ਦੋ ਹਜ਼ਾਰ ਪੰਦਰਾਂ ਲਾਸਟ
ਠੀਕ ਆ ਜੀ, ਚੰਗੀ ਤਰ੍ਹਾਂ ਕੰਡੀਸ਼ਨ ਦਿਖਾ ਦਿਖਾ ਦਿਓ, ਠੀਕ ਆ ਜੀ। ਦੋ ਹਜ਼ਾਰ ਪੰਦਰਾਂ ਲਾਸਟ ਕਿਹੜੇ ਮਹੀਨੇ ਦਾ?
ਦਸਵੇਂ ਦਾ ਮੇਰੇ ਸਾਹ।
ਦਸਵੇਂ ਮਹੀਨੇ ਦਾ। ਲਓ ਵੀ ਇਹ ਦਸਵੇਂ ਮਹੀਨੇ ਦਾ ਦੋਸਤੋ ਦੋ ਹਜ਼ਾਰ ਪੰਦਰਾਂ ਮਾਡਲ ਆ, ਸਪੈਸ਼ਲ ਐਡੀਸ਼ਨ New holland, ਠੀਕ ਆ। ਛੱਤੀ ਦੀ ਟਰੈਕਟਰ ਆ ਤੇ ਇਹ ਜੋਬਨ ਜਿੰਨਾ ਮੀਟਰ ਦੇ ਉੱਪਰ ਦਿਖਾਈ ਦੇ ਰਿਹਾ ਚੱਲਿਆ ਉਹਨਾਂ ਹੀ ਆ ਕੋਈ ਸਤਾਰਾਂ ਸੌ ਘੰਟਾ ਕੁਛ ਆ ਨਾ, ਓਰੀਜਨਲ ਹੀ ਹੈ ਨਾ, ਤਕਰੀਬਨ ਕੋਈ ਸਤਾਰਾਂ ਸੌ ਘੰਟੇ ਤੋਂ ਥੋੜਾ ਜਿਹਾ ਪਲੱਸ ਹੀ ਆ।
ਹਾਂਜੀ ਹਾਂਜੀ, ਉਹਨਾਂ ਚੱਲਿਆ ਵੀਰੇ, ਓਰੀਜਨਲ ਓਰੀਜਨਲ। ਹਾਂਜੀ ਹਾਂਜੀ,
ਬਾਕੀ ਆਲ ਰਾਊਂਡ ਤੋਂ ਦੋਸਤੋ ਕੰਡੀਸ਼ਨ ਤੁਸੀਂ ਦੇਖ ਲਓ। ਆਹ ਟਾਇਰ ਦੀ ਹਵਾ ਘਟ ਗਈ, ਵਾਲ ਵੂਲ ਲੀਕ ਹੋ ਗਿਆ ਸ਼ਾਇਦ,
ਆਹ ਘਰੇ ਕਿਨਵਾ ਤੁਹਾਨੂੰ ਪਤਾ ਡੱਕਿਆ ਨਾ ਟਰੈਕਟਰ।
ਇਹ ਖੜਾ ਖਲੋਤਾ ਰਿਹਾ, ਹੁਣ ਸੀਜ਼ਨ ਥੋੜਾ ਆਊਟ ਸੀਜ਼ਨ ਆ।
ਹਾਂ ਹਾਂਜੀ ਹਾਂਜੀ
ਕਈ ਵਾਰ ਟਾਇਰ ਵੀ ਮੈਨੂੰ ਲੱਗਦਾ ਵੀ ਜੋਬਨ ਪੰਤਾਲੀ ਪੰਜਾਹ ਪੈਸੇ ਹੈਗੇ ਆ।
ਹਾਂ, ਇੰਨੇ ਪੰਜਾਹ ਪਚਵੰਜਾ ਪੈਸੇ ਹੈਗੇ ਆ ਜੀ।
ਹਾਂ, ਪੰਜਾਹ ਪਚਵੰਜਾ ਪੋਲੋ ਦੇ ਮਗਰਲੇ ਟਾਇਰ ਆ, ਠੀਕ ਆ ਜੀ। ਇਹ ਟਾਇਰ ਜਿਹੜੇ ਮਗਰਲਾ ਤੁਸੀਂ ਦੇਖੋਗੇ ਵਾਲ ਬੂਲ ਵੀ ਉਹਦਾ ਵੀ ਲੀਕ ਆ ਜਾਂ ਕੋਈ ਪੈਂਚਰ ਕਹਿ ਲਓ ਜਾਂ ਮਾੜਾ ਮੋਟਾ ਵਾਲ ਬੂਲ ਲੀਕ ਕਰਕੇ ਇਹ ਟਰੈਕਟਰ ਮਤਲਬ ਇੱਕ ਦੋ ਦਿਨਾਂ ਤੋਂ ਹਵਾ ਇਹਦੀ ਘਟ ਗਈ ਸੀਗੀ, ਠੀਕ ਆ ਜੀ।
ਹਾਂਜੀ
ਤੇ ਪਰਲੇ ਪਾਸੇ ਬੈਕ ਸਾਈਡ ਤੋਂ ਵੀ ਦਿਖਾ ਦਿਓ ਇੱਕ ਵਾਰੀ। ਟੌਪ ਲਿੰਕ ਫੱਟੀ ਨਾਲ ਪ੍ਰੋਪਰ।
ਹਾਂਜੀ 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 ਨਾਲ।
ਲਓ ਵੀ ਟੌਪ ਲਿੰਕ ਫੱਟੀ ਪ੍ਰੋਪਰ ਨਾਲ ਮਿਲ ਜੂਗੀ ਤੁਹਾਨੂੰ। ਆਰਸੀ ਆਪਣੀ ਹੈਗੀ ਹੈ, ਕਿਹੜੇ ਜ਼ਿਲ੍ਹੇ ਦਾ ਨੰਬਰ ਆ?
ਇਹ ਵੀਰੇ ਆਪਣੇ ਗੁਰਦਾਸਪੁਰ ਏਰੀਆ ਦਾ।
ਗੁਰਦਾਸਪੁਰ ਦਾ।
ਹਾਂਜੀ, ਆਰਸੀ ਆਪਣੇ ਕੋਲ ਕੰਪਲੀਟ ਕੰਪਲੀਟ ਮੇਰੇ ਨਾਂ ਤੇ ਵੀਰੇ ਕਰਾ ਦੇ।
ਬਾਕੀ ਆਰਸੀ ਆਪਣੇ ਕੋਲ ਹੀ ਆ ਨਾ, ਕੋਈ ਭਰਾ ਆਊਗਾ ਤੇ ਡਾਕੂਮੈਂਟ ਕੰਪਲੀਟ ਹੀ ਆ ਸਾਰੇ, ਕੋਈ ਐਨਓਸੀ ਵੀ ਮਤਲਬ ਕਟਾ ਕੇ ਦਿੱਤੀ ਜਾਊਗੀ ਜਾਂ ਪਰਲੇ ਪਾਸੇ ਵੀ ਦਿਖਾ ਦਿਓ, ਠੀਕ ਆ ਜੀ।
ਹਾਂ ਹਾਂ ਹਾਂਜੀ ਹਾਂਜੀ।
ਸੋਲਾਂ ਨੌ ਅਠਾਈ ਦੇ ਟਾਇਰ ਆ, ਠੀਕ ਆ ਜੀ। ਮਗਰਲੇ ਟਾਇਰ ਸੋਲਾਂ ਨੌ ਅਠਾਈ ਦੇ ਆ, ਅਪੋਲੋ ਦੇ ਜਿਹੜੇ ਦੋਸਤੋ ਮਗਰਲੇ ਟਾਇਰ ਆ, ਠੀਕ ਆ ਜੀ। ਅਗਲੇ ਜਿਹੜੇ ਗੁੱਡੀਅਰ ਦੇ ਟਾਇਰ ਆ, ਇਹ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਗੁੱਡੀਅਰ ਦੇ ਜਿਹੜੇ ਅਗਲੇ ਟਾਇਰ ਆ, ਫਰੰਟ ਜੋੜੀ ਆ, ਇਹ ਕਾਫੀ ਵਧੀਆ ਚੰਗੀ ਹਾਲਤ ਵਿੱਚ ਆ, ਕੋਈ ਪਝੱਤਰ ਅੱਸੀ ਕੋਈ ਪਝੱਤਰ ਪੈਸੇ ਜਿਹੜੇ ਅਗਲੇ ਟਾਇਰ ਆ, ਠੀਕ ਆ। ਤੇ ਮਗਰਲੇ ਕੋਈ ਪੰਤਾਲੀ ਪੰਜਾਹ ਪੰਜਾਹ ਪੈਸੇ ਤੁਸੀਂ ਮੰਨ ਕੇ ਸੌਦਾ ਕਰ ਲਿਆ ਜੀ।
ਜਿੰਨਾ ਵੀ ਟਰੈਕਟਰ ਹੈਗਾ ਬਿਲਕੁਲ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਨੂੰ, ਜਿਹੋ ਜਿਹਾ ਹੈਗਾ ਵਾ।
ਵੀ ਕੋਈ ਮਤਲਬ ਇਹ ਨਹੀਂ ਵੀ ਕੋਈ ਮਾੜਾ ਮੋਟਾ ਜੇ ਕੋਈ ਸਕ੍ਰੈਚ ਹੈ ਤੇ ਸਕ੍ਰੈਚ ਹੈਗਾ ਵੀ, ਇਹ ਨਹੀਂ ਵੀ ਕੋਈ ਫੁਹਾਰ ਕੋਈ ਕਲਮ ਛੂਈ ਆ।
ਹਾਂ, ਬਸ ਜੀ ਬਸ।
ਤੇ ਨਾਲੇ ਮੈਨੂੰ ਲੱਗਦਾ ਵੀ ਹੈ ਵੀ ਓਰੀਜਨਲ ਹੀ, ਕੋਈ ਚਾਬੀ ਪਾਣਾ ਵੀ ਲੱਗਾ ਨਹੀਂ ਇੰਜਣ ਨੂੰ, ਕੋਈ ਇੰਜਣ ਨੂੰ ਪੰਪ ਨੂੰ, ਠੀਕ ਆ।
ਨਾ ਨਾ, ਨਹੀਂ ਨਹੀਂ, ਬਿਲਕੁਲ ਹੀ ਨਹੀਂ ਵੀਰੇ। ਹਾਂਜੀ ਹਾਂਜੀ, ਬਿਲਕੁਲ ਹੀ ਨਹੀਂ।
ਬਾਕੀ ਜੋ ਆਪਣਾ ਕੋਈ ਇੰਜਨ ਗੇਅਰ ਦਾ ਲੈਫਟ ਪੰਪ ਇੰਜਨ ਪੰਪ ਬਿਲਕੁਲ ਓਕੇ ਆ, ਠੀਕ ਆ ਜੀ।
ਬਿਲਕੁਲ ਓਕੇ, ਬਿਲਕੁਲ ਓਕੇ ਵੀਰੇ।
ਲਓ ਵੀ ਨਾਲੇ ਬੈਕ ਸਾਈਡ ਤੋਂ ਇੱਕ ਹੋਰ ਜੋਬਨ ਮਾੜਾ ਦੱਸਦੀ, ਇੱਕ ਜਿਹੜਾ ਇਹਨੂੰ ਮਤਲਬ ਲਿਫਟ ਪੰਪ ਵੀ ਲੱਗਾ, ਜਿਹੜਾ ਲਿਫਟ ਜੈਕ ਜਿਹੜਾ ਲੱਗਾ, ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਏ ਸੀ ਹਨਾ,
ਆਹ ਲਿਫਟ ਜੈਕ ਆਇਆ ਵਾ। ਹਾਂਜੀ ਹਾਂਜੀ, ਇਹ ਮੈਂ ਕੁਝ ਕੁ ਟਰੈਕਟਰਾਂ ਨੂੰ ਆਏ ਸੀ।
ਕੰਪਨੀ ਫਿਟਡ ਆ, ਇਹ ਕੰਪਨੀ ਦੁਆਰਾ ਫਿਟਡ ਹੀ ਆ, ਸਿੰਗਲ ਡਿਸਟ੍ਰੀਬਿਊਟਰ, ਸਿੰਗਲ ਡਿਸਟ੍ਰੀਬਿਊਟਰ ਆ, ਠੀਕ ਆ ਜੀ, ਕੰਪਨੀ ਫਿਟਡ ਆ।
ਹਾਂ, ਕੰਪਨੀ ਫਿਟਡ ਆ। ਹਾਂਜੀ
ਬਾਕੀ ਮੇਰਾ ਭਰਾ ਬੈਕ ਸਾਈਡ ਤੋਂ ਦੇਖ ਸਕਦੇ ਜੇ। ਬਾਕੀ ਇਹਦੀ ਜਿਹੜੀ ਹੁੱਕ ਆ ਉਹ ਵੀ ਉਹ ਪ੍ਰੋਪਰ ਥੱਲੇ ਪਈ ਆ। ਜੈਕ ਲਾਇਆ ਸੀ ਵੀਰ ਨੇ, ਠੀਕ ਆ ਜੀ, ਚੇਂਜ ਕਰਨਾ ਆ, ਮਤਲਬ ਬਿਲਕੁਲ ਜਿਹੜਾ ਪੈਂਚਰ ਪੁੰਚਰ ਦੀ ਰਿਪੇਅਰਿੰਗ ਕਰਾਉਣੀ ਹੈ ਟਾਇਰ ਦੀ, ਤੇ ਜੈਕ ਲੱਗਾ ਤੇ ਉਹ ਹੁੱਕ ਜਿਹੜੀ ਥੱਲੇ ਆ, ਟੌਪ ਲਿੰਕ ਨਾਲ ਆ, ਫੱਟੀ ਪ੍ਰੋਪਰ ਤੁਸੀਂ ਵੇਖੋਗੇ ਨਾਲ ਦੀ ਫੱਟੀ ਆ। ਬਾਕੀ ਲਿੰਕਾਂ ਲੁੰਕਾਂ ਤੁਸੀਂ ਚੈੱਕ ਕਰ ਸਕਦੇ ਹੋ ਬੈਕ ਸਾਈਡ ਤੋਂ, ਆਹ ਤੁਹਾਡੇ ਸਾਹਮਣੇ ਬੈਕ ਸਾਈਡ ਤੋਂ ਇਹਦੀ ਜਿਹੜੀ ਕੰਡੀਸ਼ਨ ਆ। ਤੇ ਇਹ ਫਾਈਬਰ ਛਤਰੀ ਪ੍ਰੋਪਰ ਡੈਕ ਪੂਰਾ ਨਾਲ ਸਾਰਾ ਕੁਝ ਹੀ ਸਿਸਟਮ ਜੋ ਚੀਜ਼ ਦੋਸਤੋ ਤੁਸੀਂ ਦੇਖ ਰਹੇ ਜੇ।
ਹਾਂਜੀ, ਜੋ ਚੀਜ਼ ਹੈਗੀ ਨਾਲੇ ਦੇਵਾਂਗੇ ਆਪਾਂ ਵੀਰੇ।
ਇਧਰੋਂ ਜਸ਼ਨ ਦਿਖਾ ਦੇ ਇੱਕ ਵਾਰੀ, ਇਧਰੋਂ ਪੁੱਤ ਦਿਖਾ ਦੇ ਮਾਰ ਕੇ ਕੈਮਰਾ। ਬਾਕੀ ਇਧਰੋਂ ਗੇਅਰ ਵਾਲੇ ਪਾਸਿਓਂ ਦਿਖਾ ਦੇ, ਲੀਵਰ ਦਿਖਾ ਦੇ, ਲੋ ਹਾਈ ਲੀਵਰ ਦਿਖਾ ਦਿਓ, ਪਰਲੇ ਬੰਨੇ ਜਿਹੜੇ ਗੇਅਰ ਦਿਖਾ ਦਿਓ, ਠੀਕ ਆ, ਤਸੱਲੀ ਦੇ ਨਾਲ। ਕੋਈ ਚਾਬੀ ਪਾਣਾ ਕੋਈ ਬਥੇਰੇ ਆਪਾਂ ਕਹੀਏ ਵੀ ਕੋਈ ਭਰਾ ਪਾਰਕੂ ਆਪਣਾ ਮਕੈਨਿਕ ਨਾਲ ਲੈ ਕੇ ਆਓ ਤੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਵਾਹ ਕੇ ਤਸੱਲੀ ਆਪਦੀ ਕਰੋ, ਕਲਟੀਵੇਟਰ ਪਾਵੋ ਕਨਾਲ ਕੋਈ ਦੋ ਕਨਾਲਾਂ ਥਾਂ ਵਾਹ ਲਓ, ਚੰਗੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਹੈ ਜੀ।
ਬਿਲਕੁਲ।
ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਤਸੱਲੀ ਕਰਕੇ ਲੈ ਕੇ ਜਾਈਏ। ਸੋ ਦੋ ਹਜ਼ਾਰ ਪੰਦਰਾਂ ਮਾਡਲ ਇਹ ਟਰੈਕਟਰ ਆ, ਇਹ ਵਿਕਾਊ ਆ, ਵੀਰ ਸੇਲ ਕਰਦਾ ਪਿਆ, ਠੀਕ ਆ ਜੀ, ਦਸਵੇਂ ਮਹੀਨੇ ਦਾ। ਕਾਪੀ ਤੁਸੀਂ ਆਣ ਕੇ ਵੇਖੋ, ਠੀਕ ਆ ਜੀ। ਬਾਕੀ ਹੁੱਡ ਹੱਡ ਬੰਪਰ ਬੰਪਰ ਤੁਸੀਂ ਦੇਖ ਸਕਦੇ ਜੀ, ਫਾਈਬਰ ਦੀ ਛਤਰੀ ਆ ਪ੍ਰੋਪਰ ਜੋ ਵੀ ਹੈਗਾ, ਚਲੋ ਕੋਈ ਡੈਕ ਡੁੱਕ ਜੋ ਵੀ ਸਿਸਟਮ ਨਾਲ ਹੈਗਾ, ਠੀਕ ਹੈ ਜੀ, ਇਹ ਪ੍ਰੋਪਰ ਨਾਲ ਹੀ ਤੁਹਾਨੂੰ ਦਿੱਤਾ ਜਾਊਗਾ। ਇਹ ਜੋਬਨ ਦਾ ਮੁੱਲ ਇਹਦੀ ਡਿਮਾਂਡ ਕੀ ਕਰਦਾ ਪਿਆ ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ
ਮਾਰਕੀਟ ਰੇਟ ਤਾਂ ਤੁਹਾਨੂੰ ਵੀਰੇ ਇਹਦਾ ਪਤਾ ਹੀ ਆ, ਹਾਲੈਂਡ ਦੀ ਵੀ ਹੁਣ ਗਿਆਰਾਂ ਸਾਢੇ ਗਿਆਰਾਂ ਲੱਖ ਦਾ ਨਵਾਂ ਹੋ ਗਿਆ ਵਾ ਸਪੈਸ਼ਲ ਐਡੀਸ਼ਨ ਮਾਡਲ।
ਆ? ਠੀਕ ਆ,
ਹਾਂਜੀ, ਤੇ ਮਾਰਕੀਟ ਰੇਟ ਵੀ ਆਪਾਂ ਨੂੰ ਵਿੱਚੋਂ ਥੋੜੇ ਟਾਇਰਾਂ ਦੇ ਘੱਟ ਕਰਕੇ।
ਆ ਵੀ ਟਾਇਰ ਆ, ਟਾਇਰ ਮੰਗਦਾ ਭਾਵੇਂ ਕੋਈ ਸਾਲ ਚਲ ਛੇ ਮਹੀਨੇ ਚਲਾ ਕੇ ਟਾਇਰ ਦਾ ਪਾਉਣੇ ਪੈਣੇ ਆ।
ਹਾਂ, ਬਸ ਬਸ ਹੀ ਬਸ।
ਤੇ ਚਲੋ ਉਹ ਵੀ ਕੋਈ ਪੰਜਾਹ ਹਜ਼ਾਰ ਸੱਠ ਸੱਠ ਹਜ਼ਾਰ ਦਾ ਖਰਚਾ ਹੈਗਾ ਅਗਲੇ ਦਾ।
ਵੈਸੇ ਆ ਬਾਕੀ ਕਿਨਵਾਂ ਦੇ ਆਪਾਂ ਜਿਵੇਂ ਮਰਜ਼ੀ ਲਾ ਲਓ ਵੀ ਸਾਢੇ ਪੰਜ ਲੱਖ ਆਪਾਂ ਮੁੱਲ ਕਰਦੇ, ਪੰਜ ਪੱਚੀ ਦਾ ਆਪਾਂ ਟਰੈਕਟਰ ਦੇ ਦਾਂਗੇ।
ਸਾਢੇ ਪੰਜ ਲੱਖ। ਲਓ ਜੀ, ਪੰਜ ਲੱਖ ਪੱਚੀ ਹਜ਼ਾਰ ਦਾ ਜੋਬਨਾਂ ਦਾ ਵੀ ਦੇ ਦਿਆਂਗੇ, ਸਾਢੇ ਪੰਜ ਲੱਖ ਇਹਦਾ ਮੁੱਲ। ਬਾਕੀ ਕੋਈ ਵੀ ਭਰਾ ਕਾਲ ਕਰ ਲਿਓ, ਫੋਨ ਕਰ ਲਿਆ ਜੀ, ਠੀਕ ਹੈ ਜੀ। ਡਿਸਕਸ਼ਨ ਆਪਣੀ ਜਿਹੜੀ ਆ ਉਹ ਫੋਨ ਤੇ ਮੁੱਕਣੀ ਆ, ਠੀਕ ਹੈ ਜੀ, ਜਾਂ ਇੱਥੇ ਆਣ ਕੇ ਤੁਸੀਂ ਤਸੱਲੀ ਨਾਲ ਦੇਖੋਗੇ ਫੇਰ ਗੱਲਬਾਤ ਹੋਣੀ ਹੈ, ਠੀਕ ਆ। ਇੱਕ ਵਿਖਾਉਣਾ ਆਪਣਾ ਫਰਜ਼ ਬਣਦਾ, ਤਸੱਲੀ ਨਾਲ ਤੁਹਾਨੂੰ ਦਿਖਾਤਾ ਹੈ। ਡਾਕੂਮੈਂਟ ਕਾਪੀ ਕਿਸੇ ਭਰਾ ਨੇ ਵੇਖਣੀ, ਆਰਸੀ ਦੇਖਣੀ, ਇੱਥੇ ਆਣ ਕੇ ਚੈੱਕ ਕਰਕੇ ਤਸੱਲੀ ਨਾਲ ਵਾਹ ਕੇ ਚਲਾ ਕੇ ਆਪਦਾ ਟੌਰ ਨਾਲ ਲੈ ਕੇ ਜਾਓ ਮੇਰਾ ਭਰਾ, ਠੀਕ ਹੈ ਜੀ। ਬਾਕੀ ਕੋਈ ਇੱਕ ਨਵੀਂ ਪੰਜੀ ਰੁਪਈਆ ਲੱਗਣ ਵਾਲਾ ਨਹੀਂ ਤੇ ਇੰਜਨ ਗੇਅਰ ਵਾਲੇ ਪਾਸੋਂ ਕੋਈ ਕੰਪਲੇਂਟ ਨਹੀਂ, ਹਨਾ।
ਨਾ ਜੀ ਨਾ, ਬਿਲਕੁਲ ਨਾ ਨਾ ਵੀਰੇ, ਕੋਈ ਕੰਮ ਨਹੀਂ।
ਚਲਾਵਾ ਚਲੂਵਾ ਚੰਗਾ, ਜ਼ੋਰ ਜ਼ਾਰ ਪੂਰਾ ਬੁਲਾਉਂਦਾ।
ਬਿਲਕੁਲ ਬਿਲਕੁਲ ਵੀਰੇ।
ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਜਿਨ੍ਹਾਂ New holland ਰੱਖਿਆ ਛੱਤੀ ਤੀਹ ਸਪੈਸ਼ਲ ਐਡੀਸ਼ਨ ਦੇ ਵਿੱਚ ਆ। ਸੋ ਬਾਕੀ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਆ, ਪੰਜ ਲੱਖ ਪੱਚੀ ਹਜ਼ਾਰ ਦਾ ਵੀਰਾਂ ਦਾ ਵੀ ਦੇ ਦਿਆਂਗੇ, ਸਾਢੇ ਪੰਜ ਲੱਖ ਦੀ ਡਿਮਾਂਡ ਆ। ਸੋ ਸਤਾਰਾਂ ਸੌ ਪਲੱਸ ਘੰਟਾ ਚੱਲਿਆ। ਬਾਕੀ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਤਸੱਲੀ ਕਰੋ
ਘਰੇਲੂ ਵਾਹੀ ਤੇ ਚੱਲਿਆ, ਕੋਈ ਆਪਾਂ ਇਹਦੇ ਵਿੱਚ ਇੰਪਲੀਮੈਂਟ ਵੀ ਹਾਂ ਨਹੀਂ ਨਹੀਂ ਆਪ।
ਵੀ ਕੋਈ ਇਹ ਕਿਰਾਇਆ ਭਾੜਾ ਨਹੀਂ ਕੀਤਾ, ਵੀ ਘਰੇਲੂ ਵਾਹੀ ਤੇ ਚੱਲਿਆ। ਸੋ ਧੰਨਵਾਦ ਦੋਸਤੋ ਵੀਡੀਓ ਵੇਖਣ ਦੇ ਲਈ।
ਹਾਂਜੀ ਹਾਂਜੀ।
ਇੱਕ ਜੋਬਨ ਆਪਣੇ ਨੰਬਰ ਜਿਹੜੇ ਸਾਂਝੇ ਕਰਦੇ ਵੀਰੇ।
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਆ ਜੀ, ਪਚੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ ਤੇ ਤੁਸੀਂ ਕਾਲ ਕਰ ਲਿਓ।
ਹਾਂਜੀ, ਇਕੱਤੀ ਅੱਠ ਸੌ ਪੰਜ।
ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਵੀਡੀਓ ਵੇਖੀ ਆ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।